ਸਤਿਕਾਰਯੋਗ ਸਰੋਤਿਓ, ਮੈਂ ਜਗਤਾਰ ਸ਼ੇਰਗਿੱਲ ਤੁਹਾਡੇ ਸਾਹਮਣੇ ਬਚਿੰਤ ਕੌਰ ਜੀ ਦੀ ਨਵੀਂ ਕਹਾਣੀ ਵਰਤਮਾਨ ਪੇਸ਼ ਕਰਨ ਜਾ ਰਿਹਾ। ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ। ਰਾਤੋਂ ਰਾਤ ਕਿਧਰੇ ਕੋਈ ਕੂਚ ਹੋ ਜਾਵੇ, ਦੁਨੀਆ ਦੇ ਕਿਸੇ ਹਿੱਸੇ ਵਿੱਚ ਕੋਈ ਭਿਆਨਕ ਭੂਚਾਲ ਆ ਜਾਵੇ, ਕਿਸੇ ਇੱਕ ਦੇਸ਼ ਦੀ ਦੂਜੇ ਕਿਸੇ ਦੇਸ਼ ਨਾਲ ਲੜਾਈ ਵਿੱਚ ਮੁੱਢੋਂ ਹੀ ਬਰਬਾਦੀ ਹੋ ਜਾਵੇ, ਕਿਸੇ ਹਵਾਈ ਜਹਾਜ਼ ਨੂੰ ਹਾਈਜੈਕ ਕਰ ਲਿਆ ਜਾਵੇ, ਕਿਸੇ ਹਵਾਈ ਜਹਾਜ਼ ਦੇ ਖਲਾਅ ਵਿੱਚ ਦੋ ਟੁਕੜੇ ਹੋਣ ਪਿੱਛੋਂ ਉਹ ਧਰਤੀ ਉੱਤੇ ਫਨਾਹ ਹੋ ਕੇ ਡਿੱਗਿਆ ਹੋਵੇ, ਅਖ਼ਬਾਰ ਦੀ ਕੋਈ ਵੀ ਸੁਰਖੀ ਮਿਸਿਜ਼ ਸਿੰਘ ਨੂੰ ਅੱਜ-ਕੱਲ੍ਹ ਅਚੰਭੇ ਵਾਲੀ ਨਹੀਂ ਸੀ ਲੱਗਦੀ। ਫੇਰ ਉਹ ਕਿਹੜੀ ਗੱਲ ਹੁੰਦੀ ਸੀ ਜਦੋਂ ਬਚਪਨ ਵਿੱਚ ਕੋਲ ਖੇਡਦੀ ਨੂੰ ਮਾਂ ਆਪਣੇ ਮੂੰਹ ਗੁਆਂਢੀ ਔਰਤ ਦੇ ਕੋਲੋਂ ਕਰਦੀ ਮੈਨੂੰ ਕਹਿੰਦੀ ਸੀ, "ਬੀਬਾ, ਤੂੰ ਜਾ ਪਰ੍ਹਾਂ ਖੇਡ, ਕੁੜੀਆਂ ਨਹੀਂ ਸੁਣਦੀਆਂ ਹੁੰਦੀਆਂ ਇਹੋ ਜਿਹੀਆਂ ਗੱਲਾਂ।" ਉਹ ਅੱਜ ਵੀ ਕਈ ਵਾਰ ਆਪਣੇ ਬਚਪਨ ਦੀ ਉਸ ਭੇਦ ਭਰੀ ਗੱਲ ਬਾਰੇ ਕਿੰਨਾ-ਕਿੰਨਾ ਚਿਰ ਸੋਚਦੀ। ਉਂਜ ਉਸ ਦੀਆਂ ਸੋਚਾਂ ਦੀ ਲੜੀ ਤਾਂ ਸਵੇਰੇ ਅੱਖ ਖੁੱਲ੍ਹਣ ਤੋਂ ਲੈ ਕੇ ਰਾਤੀਂ ਅੱਖ ਲੱਗਣ ਤੱਕ ਟੁੱਟਦੀ ਹੀ ਨਹੀਂ ਸੀ। ਘਰ ਦੀਆਂ ਨਿੱਕੀਆਂ-ਨਿੱਕੀਆਂ ਜ਼ਿੰਮੇਵਾਰੀਆਂ ਮਿਲ-ਮਿਲਾ ਕੇ ਉਸ ਲਈ ਇੱਕ ਪਹਾੜ ਜਿੱਡਾ ਬੋਝ ਬਣੀਆਂ ਰਹਿੰਦੀਆਂ। ਇਸ ਤਰ੍ਹਾਂ ਉਹ ਸੋਚਾਂ ਸੋਚਦੀ ਦਫ਼ਤਰ ਜਾਂਦੀ, ਸੋਚਾਂ ਦੀ ਉਧੇੜ-ਬੁਣ ਕਰਦੀ ਦਿਨ ਛਿਪੇ ਬੱਸਾਂ ਦੀ ਭੱਜ-ਦੌੜ ਤੋਂ ਹਫੀ ਹੋਈ ਘਰ ਮੁੜਦੀ। ਰਾਸ਼ਨ ਦੀ ਚੀਨੀ, ਬਿਜਲੀ ਦੇ ਬਿੱਲ ਦੀ ਆਖ਼ਰੀ ਤਰੀਕ, ਹਾਊਸ ਟੈਕਸ, ਟੈਲੀਫੋਨ ਦਾ ਬਿੱਲ, ਪਾਣੀ ਦਾ ਬਿੱਲ, ਲਾਲੀ ਦੇ ਸਕੂਲ, ਟੀਚਰ ਪੇਰੈਂਟਸ ਦੀ ਮੀਟਿੰਗ, ਸੁਰੇਸ਼ ਦੀ ਡਰੈੱਸ, ਛੋਟੀ ਪਿੰਕੀ ਦਾ ਹੋਮ ਟਾਸਕ ਜੋ ਮਿਸਿਜ਼ ਸਿੰਘ ਲਈ ਬਹੁਤ ਜ਼ਰੂਰੀ ਕੰਮ ਹੁੰਦਾ ਸੀ, ਨਹੀਂ ਤਾਂ ਦੂਜੀ ਸਵੇਰ ਪਿੰਕੀ ਸਕੂਲ ਜਾਣ ਤੋਂ ਸਾਫ਼ ਇਨਕਾਰ ਕਰ ਦਿੰਦਾ। ਤੁਸੀਂ ਸੱਚ ਜਾਣਿਓ, ਇਹ ਸਭ ਗੱਲਾਂ ਉਹਦੀ ਜ਼ਿੰਦਗੀ ਦਾ ਇੱਕ ਅਜਿਹਾ ਰੂਟੀਨ ਸਨ ਜਿਹੜਾ ਕਦੇ ਟੁੱਟਣ ਦਾ ਨਾਂ ਨਹੀਂ ਲੈਂਦਾ ਸੀ। ਕਈ ਵਾਰ ਮਿਸਿਜ਼ ਸਿੰਘ ਦੀਆਂ ਆਂਢਣਾਂ-ਗੁਆਂਢਣਾਂ ਵਿੱਚੋਂ ਕੋਈ ਨਾ ਕੋਈ ਔਰਤ ਉਸ ਨੂੰ ਤਾਅਨਾ ਜਿਹਾ ਦਿੰਦੀ ਰਹਿੰਦੀ, "ਬਈ ਵਾਹ ਮਿਸਿਜ਼ ਸਿੰਘ, ਕਦੇ ਸਾਡੇ ਕੋਲ ਵੀ ਬੈਠ ਜਾਇਆ ਕਰੋ ਘੜੀ ਦੋ ਘੜੀ, ਤੁਸੀਂ ਤਾਂ ਆਉਂਦੇ ਜਾਂਦੇ ਵੀ ਬੋਲ ਸਾਂਝਾ ਨਹੀਂ ਕਰਦੇ। ਅਸੀਂ ਕੀ ਐਨੇ ਮਾੜੇ ਆਂ? ਨਾ ਰਾਮ, ਨਾ ਸਲਾਮ, ਤੁਸੀਂ ਤਾਂ ਦੋਵੇਂ ਜੀਅ ਚੋਰਾਂ ਦੀ ਤਰ੍ਹਾਂ ਰਹਿੰਦੇ ਹੋ ਘਰ 'ਚ। ਪਰਛਾਈ ਦੀ ਤਰ੍ਹਾਂ ਕੋਲੋਂ ਲੰਘ ਜਾਂਦੇ ਹੋ। ਭਾਈ ਸਾਹਿਬ ਦੀ ਸੂਰਤ ਦੇਖਿਆਂ ਤਾਂ ਕਈ ਮਹੀਨੇ ਲੰਘ ਜਾਂਦੇ ਨੇ। ਤੁਸੀਂ ਦੋਵੇਂ ਜੀਅ ਕੁਝ ਜ਼ਿਆਦਾ ਹੀ ਬਿਜ਼ੀ ਰਹਿੰਦੇ ਹੋ।" "ਕੀ ਕਰੀਏ ਦੀਦੀ, ਮਹਾਂਨਗਰਾਂ ਵਿੱਚ ਰਹਿੰਦੇ ਲੋਕਾਂ ਦੀ ਜ਼ਿੰਦਗੀ ਤਾਂ ਜਿਵੇਂ ਮਸ਼ੀਨ ਦਾ ਪੁਰਜ਼ਾ ਬਣ ਕੇ ਰਹਿ ਗਈ ਹੋਵੇ, ਜਾਂ ਫਿਰ ਕਹਿ ਲਵੋ ਕੋਹਲੂ ਦੇ ਬੈਲ ਵਰਗੀ। ਸਵੇਰੇ ਤੋਂ ਸ਼ਾਮ ਤੱਕ ਅੰਤਾਂ ਦੀ ਨੱਠ ਭੱਜ ਤੇ ਸ਼ਾਮੀਂ ਬੰਦਾ ਉੱਥੇ ਦਾ ਉੱਥੇ ਹੀ ਖੜ੍ਹਾ ਹੁੰਦਾ। ਖਾਸ ਕਰ ਨੌਕਰੀ ਕਰਨ ਵਾਲੀਆਂ ਔਰਤਾਂ ਦੀ ਤਾਂ ਮਿੱਟੀ ਹੀ ਪਲੀਤ ਆ।
ਤੇ ਇਸ ਤਰ੍ਹਾਂ ਉਹ ਸਾਰੀਆਂ ਗੱਲਾਂ ਦਾ ਇੱਕ ਛੋਟਾ ਜਿਹਾ ਉੱਤਰ ਦਿੰਦੀ, ਘਰੇਲੂ ਔਰਤਾਂ ਦੇ ਚਰਚੇ ਤੋਂ ਪੱਲਾ ਬਚਾਉਂਦੀ ਉਹਨਾਂ ਦੇ ਕੋਲੋਂ ਦੀ ਲੰਘ ਜਾਂਦੀ। ਮਿਸਟਰ ਸਿੰਘ ਠੀਕ ਵਕਤ ਸਿਰ ਘਰੋਂ ਆਪਣੇ ਕੰਮ ਉੱਤੇ ਜਾਂਦਾ, ਵਕਤ ਸਿਰ ਘਰ ਮੁੜ ਆਉਂਦਾ। ਠੀਕ ਚਾਰ ਫੁਲਕੇ ਕਾਗਜ਼ ਵਿੱਚ ਲਪੇਟ ਕੇ ਉਹ ਦੁਪਹਿਰ ਦੇ ਲੰਚ ਲਈ ਨਾਲ ਲੈ ਕੇ ਜਾਂਦਾ। ਠੀਕ ਚਾਰ ਫੁਲਕੇ ਹੀ ਉਹ ਸ਼ਾਮੀਂ ਘਰ ਆ ਕੇ ਖਾਂਦਾ। ਠੀਕ ਟਾਈਮ ਸਿਰ ਉਹ ਸਵੇਰੇ ਜਾਗਦਾ, ਰਾਤੀਂ ਠੀਕ ਵਕਤ ਉੱਤੇ ਆਪਣੇ ਬਿਸਤਰੇ ਵਿੱਚ ਚਲਾ ਜਾਂਦਾ। ਮਹੀਨੇ ਭਰ ਦੀ ਪੂਰੀ ਦੀ ਪੂਰੀ ਤਨਖਾਹ ਉਹ ਆਈ ਪਹਿਲੀ ਤਰੀਕ ਨੂੰ ਮਿਸਿਜ਼ ਸਿੰਘ ਦੀ ਹਥੇਲੀ ਉੱਤੇ ਲਿਆ ਰੱਖਦਾ। ਜਿਵੇਂ ਮਰਜ਼ੀ ਆ, ਉਹ ਕਰੇ, ਕੁਝ ਖਰੀਦੇ ਨਾ ਖਰੀਦੇ, ਉਸਨੇ ਘਰ ਦੇ ਕਿਸੇ ਕੰਮ ਵਿੱਚ ਕਦੇ ਭੋਰਾ ਦਖ਼ਲ ਵੀ ਨਹੀਂ ਦਿੱਤਾ ਸੀ। ਜਿਵੇਂ ਘਰ ਦੇ ਵਾਤਾਵਰਨ ਵਿੱਚ ਘੁਲਣ-ਮਿਲਣ ਲਈ ਉਸਦਾ ਕੋਈ ਵਾਹ-ਵਾਸਤਾ ਹੀ ਨਹੀਂ। ਬੱਸ ਉਸਦੇ ਬੈੱਡਰੂਮ ਦੀ ਹਰ ਤਰਤੀਬ ਦਾ ਸਹੀ ਹੋਣਾ ਜ਼ਰੂਰੀ ਸੀ। ਆਪਣੇ ਬੈੱਡ ਦੇ ਸਾਹਮਣੇ ਵਾਲੀ ਦੀਵਾਰ ਉੱਤੇ ਲੱਗੇ ਕਲਾਕ ਨੂੰ ਚਾਬੀ ਦੇਣੀ ਉਹ ਕਦੇ ਨਹੀਂ ਭੁੱਲਦਾ ਸੀ। ਉਸਦੇ ਘਰ ਔਲਾਦ ਵੀ ਸਾਫ਼-ਸੁਥਰੀ ਸੀ। ਤਿੰਨ ਦੇ ਤਿੰਨ ਬੇਟੇ, ਤਿੰਨਾਂ ਦੇ ਤਿੰਨੇ ਪੜ੍ਹਾਈ-ਲਿਖਾਈ ਵਿੱਚ ਆਪਣੀ ਕਲਾਸ ਦੇ ਚੰਗੇ ਮੁੰਡਿਆਂ ਵਿੱਚ ਗਿਣੇ ਜਾਂਦੇ ਸਨ। ਮਿਸਟਰ ਸਿੰਘ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਤਿੰਨੇ ਬੱਚੇ ਇੱਕੋ ਸਕੂਲ ਵਿੱਚ ਪੜ੍ਹਦੇ ਹਨ ਜਾਂ ਅਲੱਗ-ਅਲੱਗ ਸਕੂਲਾਂ ਵਿੱਚ। ਕੌਣ ਕਿਹੜੀ ਕਲਾਸ ਵਿੱਚ ਪੜ੍ਹਦਾ ਹੈ, ਕੌਣ ਕਿਹੜਾ ਸਬਜੈਕਟ ਲੈ ਕੇ ਪੜ੍ਹਦਾ ਹੈ, ਉਸਨੂੰ ਤਾਂ ਕੁਝ ਵੀ ਪਤਾ ਨਹੀਂ ਸੀ। ਮਿਸਟਰ ਸਿੰਘ ਆਪਣੇ ਹੀ ਨਿਜ਼ਮ ਦਾ ਬੰਦਾ ਸੀ। ਪੂਰੇ 20 ਸਾਲ ਹੋ ਗਏ ਸਨ ਉਸਦੀ ਸ਼ਾਦੀ ਨੂੰ। ਮਿਸਿਜ਼ ਸਿੰਘ ਨੂੰ ਕਦੇ ਵੀ ਭੋਰਾ ਭਰ ਭੁਲੇਖਾ ਨਹੀਂ ਸੀ ਪਿਆ ਕਦੇ ਨਹਾਤੇ-ਧੋਤੇ ਬਿਨਾਂ ਉਹ ਆਪਣੇ ਕੰਮ ਉੱਤੇ ਗਿਆ ਹੋਵੇ। ਉਸਦੀ ਪੈਂਟ ਦੀ ਕਰੀਜ਼ ਅਜੇ ਵੀ ਪਿਛਲੇ 20 ਸਾਲਾਂ ਵਾਂਗ ਖੜ੍ਹੀ ਦੀ ਖੜ੍ਹੀ ਸੀ। ਕਮੀਜ਼ ਦੇ ਕਾਲਰ ਅਜੇ ਵੀ ਪੂਰੀ ਤਰ੍ਹਾਂ ਸਫ਼ੇਦ ਦੇ ਸਫ਼ੇਦ ਸਨ। ਮਜਾਲ ਐ ਉਹ ਕਦੇ ਗਲਤੀ ਨਾਲ ਵੀ ਬਿਨਾਂ ਕਮੀਜ਼ ਬਦਲਿਆਂ ਘਰੋਂ ਨਿਕਲਿਆ ਹੋਵੇ। ਤੇ ਉਸਦੇ ਸਿਰ ਦੇ ਸਾਰੇ ਦੇ ਸਾਰੇ ਵਾਲ ਅਜੇ ਉਂਝ ਦੀ ਉਂਝ ਪੂਰੀ ਤਰ੍ਹਾਂ ਕਾਲੇ-ਸਿਆਹ ਹਨ। ਮਿਸਟਰ ਸਿੰਘ ਦੀ ਜ਼ਿੰਦਗੀ ਜਿਵੇਂ ਅੱਜ ਤੋਂ 20 ਸਾਲ ਪਹਿਲਾਂ ਇਸ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਾਲ ਸ਼ੁਰੂ ਹੋਈ ਸੀ, ਉਸੇ ਤਰ੍ਹਾਂ ਬਿਨਾਂ ਕਿਸੇ ਖਾਸ ਉਤਰਾਅ-ਚੜ੍ਹਾਅ ਦੇ ਕਛੂਏ ਦੀ ਚਾਲ ਤੁਰੀ ਆ ਰਹੀ ਸੀ। ਫ਼ਰਕ ਜੇ ਕੋਈ ਪਿਆ ਸੀ ਤਾਂ ਸਿਰਫ਼ ਇੰਨਾ ਹੀ ਕਿ ਪਹਿਲਾਂ ਦੋ ਨਣਦਾਂ ਤੇ ਇੱਕ ਦਿਓਰ ਦੇ ਵਿਆਹ-ਕਾਰਜਾਂ ਦੀ ਜ਼ਿੰਮੇਵਾਰੀ ਦਾ ਬੋਝ ਉਸਦੇ ਦਿਮਾਗ ਉੱਤੇ ਸੀ, ਹੁਣ ਉਸਦੇ ਆਪਣੇ ਬੱਚਿਆਂ ਦਾ ਬੋਝ। ਦਫ਼ਤਰੋਂ ਮੁੜ ਕੇ ਸ਼ਾਮੀਂ ਰਸੋਈ ਤੋਂ ਵਿਹਲੇ ਹੋਣ ਪਿੱਛੋਂ ਉਹ ਲਾਲੀ ਨੂੰ ਸਕੂਲ ਦਾ ਕੰਮ ਕਰਵਾਉਂਦੀ। ਘਰ ਦੇ ਖਾਸ-ਖਾਸ ਸਾਰੇ ਕੰਮ ਉਹ ਰਾਤ ਨੂੰ ਹੀ ਕਰਦੀ। ਮਿਸਟਰ ਸਿੰਘ ਦੀ ਕਮੀਜ਼ ਦੇ ਬਟਨ ਨਹੀਂ ਜਾਂ ਲਾਲੀ ਦੀ ਡਰੈਸ ਧੋਬਣ ਪ੍ਰੈਸ ਕਰਕੇ ਨਹੀਂ ਦੇ ਕੇ ਗਈ ਆਦਿ ਇਹ ਸਾਰੇ ਉਹਦੇ ਨਿੱਤ ਦੇ ਕਾਰਜ ਸਨ। ਇਸ ਤਰ੍ਹਾਂ ਉਹ ਰਾਤ ਦੇ ਪਹਿਲੇ ਪਹਿਰ ਤੱਕ ਘਰ ਦੇ ਨਿੱਕੇ-ਮੋਟੇ ਜ਼ਰੂਰੀ-ਜ਼ਰੂਰੀ ਕੰਮ ਕਰਦੀ ਰਹਿੰਦੀ।
ਫਿਰ ਜਦ ਉਸਦੇ ਬਲਾਕ ਦਾ ਚੌਕੀਦਾਰ ਸਾਰੀਆਂ ਸੁੱਤੀਆਂ ਖਾਲੀ ਕੰਧਾਂ ਕੋਲੋਂ ਲੰਘਦਾ, ਆਪਣੀ ਸੋਟੀ ਪੱਕੇ ਫਰਸ਼ ਉੱਤੇ ਮਾਰਦਾ, ਉੱਚੀ ਸਾਰੀ "ਜਾਗਦੇ ਰਹੋ" ਕਹਿਣ ਦਾ ਹੋਕਾ ਦਿੰਦਾ, ਤਾਂ ਮਿਸਿਜ਼ ਸਿੰਘ ਕਿਤੇ ਜਾ ਕੇ ਪੋਲੇ-ਪੋਲੇ ਹੱਥੀਂ ਕਿਸੇ ਨਾ ਕਿਸੇ ਬੱਚੇ ਦੀ ਜ਼ਰੂਰੀ ਪਹਿਨਣ ਵਾਲੀ ਡਰੈਸ ਧੋਂਦੀ, ਪਾਣੀ ਵਿੱਚੋਂ ਆਪਣੇ ਹੱਥ ਬਾਹਰ ਕੱਢਦੀ, ਸੋਚਦੀ, ਹੁਣ ਉਸਨੂੰ ਵੀ ਸੌਂ ਜਾਣਾ ਚਾਹੀਦਾ ਹੈ, ਨਹੀਂ ਤਾਂ ਸਵੇਰੇ ਜੇ ਅੱਖ ਨਾ ਵਕਤ ਸਿਰ ਖੁੱਲ੍ਹੀ ਤਾਂ ਘਰ ਦੇ ਸਾਰੇ ਜੀਅ ਲੇਟ ਹੋ ਜਾਣਗੇ। ਨਿੱਕੀਆਂ-ਨਿੱਕੀਆਂ ਸੋਚਾਂ ਤੋਂ ਇਲਾਵਾ ਉਸਨੂੰ ਆਪਣੀ ਮਾਂ ਦੀ ਉਸ ਭੇਦ ਭਰੀ ਗੱਲ ਦਾ ਖ਼ਿਆਲ ਵੀ ਆਉਂਦਾ, ਜੋ ਗੁਆਂਢਣ ਦੇ ਕੋਲ ਆਪਣਾ ਮੂੰਹ ਕਰਕੇ ਹੌਲੀ-ਹੌਲੀ ਉਸਦੇ ਕੰਨ ਵਿੱਚ ਕੁਝ ਕਹਿੰਦੀ ਹੁੰਦੀ ਸੀ। ਪਰ ਇੱਕ ਵੱਡੀ ਸਾਰੀ ਹੋਰ ਸੋਚ ਵੀ ਤਾਂ ਉਸਦੇ ਨਾਲ-ਨਾਲ ਤੁਰ ਰਹੀ ਸੀ, ਉਸਦੇ ਪਤੀ ਦੇ ਬੈੱਡਰੂਮ ਦੀ ਬੱਤੀ, ਜੋ ਅਜੇ ਤੱਕ ਜਿਉਂ ਦੀ ਤਿਉਂ ਜਗ ਰਹੀ ਹੁੰਦੀ ਸੀ। ਕਹਾਣੀ ਸੁਣਨ ਲਈ ਧੰਨਵਾਦ ਜੀ।